ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਪੇਪਰ ਦੇ ਲੈਵਲ ਦਾ ਇੱਕ ਟੈਸਟ ਤਿਆਰ ਕਰਦੇ ਹੁੰਦੇ ਹਾਂ, ਅਤੇ ਉਹ ਬਸ ਕਈ ਵਾਰੀ ਅੱਠ ਵਜੇ, ਕਈ ਵਾਰੀ ਨੌ ਵਜੇ, ਕਈ ਵਾਰੀ ਲੇਟ ਵੀ ਹੋ ਜਾਂਦਾ। ਅਤੇ ਪਰ ਤੁਹਾਨੂੰ ਇੱਕ ਇਹੀ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰਕੇ ਰੱਖੋ ਆਪਣੇ ਦੋਨੇ, ਕਿਉਂਕਿ ਕਈ ਵਾਰੀ ਆਪਾਂ ਇਕੱਲਾ ਅਪਲੋਡ ਕਰ ਦਿੰਦੇ ਹੁੰਦੇ ਹਾਂ ਅਤੇ ਗਰੁੱਪਾਂ 'ਚ ਨਹੀਂ ਸ਼ੇਅਰ ਹੁੰਦਾ ਸਮੇਂ ਦੀ ਘਾਟ ਕਾਰਨ। ਅਤੇ ਸਮੇਂ ਦੀ ਘਾਟ ਕਾਰਨ ਹੀ ਹੁਣ ਪੰਜਾਬੀ ਨਹੀਂ ਦੇ ਰਹੇ ਆਪਾਂ YouTube ਦੇ ਉੱਪਰ। ਪਹਿਲਾਂ ਤਾਂ ਪੰਜਾਬੀ ਵੀ ਦੇ ਦਿੰਦੇ ਸੀਗੇ, ਅਤੇ ਉਹ ਪੇਡ ਵਾਲਿਆਂ ਨੂੰ ਤਾਂ ਗਰੁੱਪ 'ਚ ਸੈਂਡ ਕਰ ਦਿੰਦੇ ਹਾਂ, ਕਿਉਂਕਿ ਜਿੱਥੋਂ ਆਪਾਂ ਉਹ ਕਰਦੇ ਫੋਟੋ ਖਿੱਚ ਕੇ ਉਹ, ਅਤੇ ਇਹ 'ਤੇ ਅਪਲੋਡ ਨਹੀਂ ਹੁੰਦੀ ਫੋਟੋ, ਉਸ ਲਈ ਮਾਫੀ ਚਾਹੁੰਦੇ ਹਾਂ ਕਿਉਂਕਿ ਚੈਨਲ 'ਤੇ ਫੋਟੋ ਅਪਲੋਡ ਨਹੀਂ ਹੁੰਦੀ। ਅਤੇ ਪਰ ਇਹ ਆ ਵੀ ਜੇ ਫਿਰ ਵੀ ਕਿਸੇ ਨੂੰ ਕੋਈ ਸ਼ਬਦ ਦਾ ਡਾਊਟ ਹੋਵੇ, ਪਰਸਨਲ ਕਦੋਂ ਵੀ ਬੇਝਿਜਕ ਕਦੋਂ ਵੀ ਪੁੱਛ ਲਿਓ ਵੀ ਆਹ ਸ਼ਬਦ ਵੀ ਕਿੱਦਾਂ ਸੀਗਾ। ਚਲੋ ਫਿਰ ਆਪਾਂ ਜ਼ਿਆਦਾ ਤੁਹਾਡਾ ਸਮਾਂ ਬਰਬਾਦ ਨਹੀਂ ਕਰਦੇ ਅਤੇ ਤੁਹਾਨੂੰ ਉਵੇਂ ਟਰਾਇਲ ਪੈਰਾ ਬੋਲਦੇ ਹਾਂ, ਜਿਹਦੇ ਨਾਲ ਤੁਹਾਡਾ ਹੱਥ ਜਿਹਾ ਚੱਲ ਪਏ, ਅਤੇ ਉਹ ਤੋਂ ਬਾਅਦ ਤੁਹਾਨੂੰ ਉਵੇਂ ਪ੍ਰੈਪ ਦੋਨੇ ਪ੍ਰੋਪਰ ਪੈਰੇ ਬੋਲਾਂਗੇ। ਅਤੇ ਪੈਰੇ ਦਾ ਹੁਣ ਆਪਾਂ ਵਿਸ਼ਾ ਬਾਹਲਾ ਆਪਾਂ ਹਾਈ ਨਹੀਂ ਰੱਖਦੇ, ਕੋਈ ਉੱਚਾ ਵਿਸ਼ਾ ਹੈ ਨਾ, ਨੋਰਮਲ ਵਿਸ਼ੇ ਰੱਖਾਂਗੇ, ਕਿਉਂਕਿ ਇੰਨੇ ਬਾਹਲੇ ਉੱਚੇ ਪੇਪਰ 'ਚ ਅੱਜ ਤਾਈਂ ਕਿਤੇ ਨਹੀਂ ਆਏ। ਅਤੇ ਇਸ ਲਈ ਵੀ ਮੰਨ ਕੇ ਚੱਲੋ ਪੰਜ ਚਾਰ ਗਲਤੀਆਂ ਹੋਇਆ ਕਰਨ ਤੁਹਾਡੀਆਂ, ਇਹ ਤੋਂ ਵੱਧ ਨਾ ਹੋਣ, ਪੰਜ ਤੋਂ ਸੱਤ ਵਗ ਜਾਣ ਕੋਈ ਗੱਲ ਨਹੀਂ, ਪਰ ਦਸ ਤੋਂ ਨਾ ਟੱਪਣ, ਕਿਉਂਕਿ ਨੋਰਮਲ ਵਿਸ਼ੇ ਰੱਖਿਆ ਕਰਾਂਗੇ ਹੁਣ ਜਮਾਂ। ਬਸ ਮਾੜਾ ਮੋਟਾ ਇੱਕ ਦੋ ਸ਼ਬਦ ਤਾਂ ਹੁੰਦੇ ਹੀ ਆ ਜਿਹੜੇ ਵੀ ਇੱਦਾਂ ਲੱਗਣ ਵੀ ਨਵੇਂ ਲੱਗਣ ਜਾਂ ਆਊਟਲਾਈਨ ਨਾ ਬਣੇ, ਉਹ ਤਾਂ ਨੋਰਮਲ ਵਿਸ਼ੇ 'ਚ ਵੀ ਹੋ ਜਾਂਦੇ ਨੇ। ਚਲੋ ਫਿਰ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਣ ਲੱਗਦੇ ਹਾਂ ਪਹਿਲਾਂ, ਉਹਦੇ ਲਈ ਰੈਡੀ ਹੋ ਜਾਓ। ਇੱਕ ਮਿੰਟ ਦਾ ਟਰਾਇਲ ਪੈਰਾ ਹੁੰਦਾ ਉੱਥੇ ਵੀ, ਪੇਪਰ 'ਚ ਵੀ, ਅਤੇ ਆਪਾਂ ਵੀ ਇੱਥੇ ਬੋਲਦੇ ਹਾਂ। ਰੈਡੀ? ਅੱਜ ਕੱਲ੍ਹ ਲੋਕ ਆਪਣੀ ਸਿਹਤ ਪ੍ਰਤੀ ਲਾਪਰਵਾਹ ਹਨ ਡੰਡੀ। ਵੱਧ ਸਮਾਂ ਇੱਕੋ ਥਾਂ ਉੱਤੇ ਬੈਠੇ ਰਹਿਣਾ, ਗਲਤ ਖਾਣ ਪੀਣ ਅਤੇ ਕਸਰਤ ਨਾ ਕਰਨ ਕਰਕੇ ਮੋਟਾਪਾ, ਸ਼ੂਗਰ, ਕੈਲਸਟਰੋਲ, ਵੱਧ ਬੀ ਪੀ ਲੋਕਾਂ ਨੂੰ ਘੇਰ ਰਿਹਾ ਹੈ ਡੰਡੀ। ਇਹਨਾਂ ਬਿਮਾਰੀਆਂ ਕਰਕੇ ਦਿਲ ਦੇ ਦੌਰੇ ਦਾ ਖਤਰਾ ਵੱਧ ਜਾਂਦਾ ਹੈ ਡੰਡੀ। ਦਫ਼ਤਰਾਂ ਵਿੱਚ ਜ਼ਿਆਦਾ ਬੈਠੇ ਰਹਿਣ ਕਾਰਨ ਵੀ ਇਹ ਸਿਹਤ ਸੰਬੰਧੀ ਸਮੱਸਿਆਵਾਂ ਸਿਰ ਚੁੱਕਦੀਆਂ ਹਨ ਡੰਡੀ। ਲੋਕ ਪੌਸ਼ਟਿਕ ਖੁਰਾਕ ਦੀ ਬਜਾਏ ਜੰਕ ਫੂਡ ਖਾ ਕੇ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ, ਹੁਣ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਰੈਡੀ ਹੋ ਜਾਓ, ਚੰਗੇ ਤਰੀਕੇ ਕਰਨਾਗਾ ਬਿਨਾਂ ਪ੍ਰੈਸ਼ਰ ਤੋਂ।
ਰੈਡੀ। ਸਹਾਇਕ ਕਿੱਤੇ ਵਿੱਚ ਮੱਛੀ ਪਾਲਣ ਪ੍ਰਮੁੱਖ ਕਿੱਤਾ ਹੈ ਡੰਡੀ। ਇਸ ਕਿੱਤੇ ਨੂੰ ਬੜੀ ਹੀ ਕਾਮਯਾਬੀ ਨਾਲ ਕਰ ਰਿਹਾ ਹੈ ਜ਼ਿਲ੍ਹਾ ਲੁਧਿਆਣਾ ਦਾ ਵਸਨੀਕ ਜਸਵੀਰ ਸਿੰਘ ਔਜਲਾ ਡੰਡੀ। ਉਹ ਆਪਣੀ ਕੁੱਲ ਤੀਹ ਏਕੜ ਜ਼ਮੀਨ ਵਿੱਚ ਖੇਤੀਬਾੜੀ ਅਤੇ ਮੱਛੀ ਪਾਲਣ ਦਾ ਕਿੱਤਾ ਕਰਦਾ ਹੈ ਡੰਡੀ। ਇਸ ਤੋਂ ਪਹਿਲਾਂ ਜਸਵੀਰ ਵੀ ਹੋਰ ਕਿਸਾਨਾਂ ਵਾਂਗ ਸਧਾਰਨ ਖੇਤੀ ਕਰਦਾ ਸੀ ਅਤੇ ਕਣਕ ਝੋਨੇ ਦੇ ਫਸਲੀ ਚੱਕਰ ਵਿੱਚ ਫਸਿਆ ਹੋਇਆ ਸੀ, ਪਰ ਉਸ ਨੇ ਸੰਨ ਉੱਨੀ ਸੌ ਨੜਿਨਵੇਂ ਵਿੱਚ ਮੱਛੀ ਪਾਲਣ ਦੇ ਕਿੱਤੇ ਦੀ ਸ਼ੁਰੂਆਤ ਕੀਤੀ ਡੰਡੀ। ਮੱਛੀ ਪਾਲਣ ਦੇ ਕਿੱਤੇ ਦੀ ਪੂਰੀ ਸਿਖਲਾਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਲੈ ਕੇ ਜਸਵੀਰ ਇਸ ਕਿੱਤੇ ਨੂੰ ਪੂਰੀ ਸਫਲਤਾ ਨਾਲ ਕਰ ਰਿਹਾ ਹੈ ਡੰਡੀ। ਜਸਵੀਰ ਆਪਣੇ ਤਲਾਬਾਂ ਲਈ ਮੱਛੀ ਦਾ ਪੂੰਗ ਸਰਕਾਰੀ ਮੱਛੀ ਪੂੰਗ ਫਾਰਮ ਲੁਧਿਆਣਾ ਅਤੇ ਕੁਝ ਨਿੱਜੀ ਪੂੰਗ ਫਾਰਮਾਂ ਤੋਂ ਪ੍ਰਾਪਤ ਕਰਦਾ ਹੈ ਡੰਡੀ। ਆਪਣੀ ਮੱਛੀ ਦੀ ਖੁਰਾਕ ਆਪ ਤਿਆਰ ਕਰਵਾਉਂਦਾ ਹੈ, ਜਿਸ ਵਿੱਚ ਸਰ੍ਹੋਂ ਦੀ ਖਲ, ਮੱਕੀ ਆਦਿ ਦੀ ਵਰਤੋਂ ਕਰਦਾ ਹੈ ਡੰਡੀ। ਤਲਾਬ ਵਿੱਚ ਪੂੰਗ ਪਾਉਣ ਤੋਂ ਬਾਅਦ ਛੇ ਮਹੀਨੇ ਵਿੱਚ ਮੱਛੀ ਵੇਚਣ ਦੇ ਲਈ ਤਿਆਰ ਹੋ ਜਾਂਦੀ ਹੈ ਡੰਡੀ। ਔਜਲਾ ਅਨੁਸਾਰ ਇੱਕ ਏਕੜ ਵਿੱਚ ਲਗਭਗ ਵੀਹ ਵੀਹ ਤੋਂ ਪੱਚੀ ਕੁਆਂਟਲ ਤੱਕ ਮੱਛੀ ਪ੍ਰਾਪਤ ਹੋ ਜਾਂਦੀ ਹੈ ਡੰਡੀ। ਇਸ ਪੈਦਾਵਾਰ ਨਾਲ ਲਗਭਗ ਲੱਖ ਸਵਾ ਲੱਖ ਦੇ ਕਰੀਬ ਲਾਭ ਹੁੰਦਾ ਹੈ, ਆਪਣੇ ਸਾਰੇ ਖਰਚੇ ਕੱਢ ਕੇ ਡੰਡੀ। ਮੱਛੀ ਦੇ ਮੰਡੀਕਰਨ ਲਈ ਜਸਵੀਰ ਸਿੰਘ ਔਜਲਾ ਸਿੱਧਾ।
ਹਾਂਜੀ, ਰੈਡੀ ਹੋ ਜਾਓ, ਰੈਡੀ। ਬਿਜਲੀ ਚੋਰੀ ਰੋਕਣ ਅਤੇ ਕੁੰਡੀ ਕਲਚਰ ਖਤਮ ਕਰਨ ਲਈ ਘਰਾਂ ਵਿੱਚ ਸਮਾਰਟ ਮੀਟਰ ਲਗਾਉਣ ਦਾ ਰੌਲਾ ਫਿਰ ਪੈ ਗਿਆ ਹੈ ਡੰਡੀ। ਇਹਨਾਂ ਖਾਸ ਤਰ੍ਹਾਂ ਦੇ ਮੀਟਰਾਂ ਨੂੰ ਲੈ ਕੇ ਭਰਮ ਭੁਲੇਖੇ ਅਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਹਨ ਡੰਡੀ। ਦੂਜੇ ਪਾਸੇ ਇਸ ਸਭ ਦੌਰਾਨ ਸਮਾਰਟ ਮੀਟਰ ਲਗਾਉਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ ਡੰਡੀ। ਬਿਜਲੀ ਖੇਤਰ ਵਿੱਚ ਸੁਧਾਰਾਂ ਲਈ ਕੇਂਦਰ ਸਰਕਾਰ ਵੱਲੋਂ ਆਰ ਡੀ ਐਸ ਐਸ ਤਹਿਤ ਪੰਜਾਬ ਵਿੱਚ ਜੋ ਸਮਾਰਟ ਮੀਟਰ ਲਾਏ ਜਾ ਰਹੇ ਹਨ, ਲੋਕ ਉਹਨਾਂ ਦਾ ਵਿਰੋਧ ਕਰ ਰਹੇ ਹਨ ਡੰਡੀ। ਲੋਕਾਂ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਇਹਨਾਂ ਮੀਟਰਾਂ ਨੂੰ ਨਾ ਲੱਗਣ ਦੇਣ ਲਈ ਝੰਡਾ ਚੁੱਕ ਲਿਆ ਹੈ ਡੰਡੀ। ਹਾਲਾਂਕਿ ਮਾਹਰਾਂ ਦਾ ਕਹਿਣਾ ਹੈ ਕਿ P S P C L ਦੀ ਆਰਥਿਕ ਹਾਲਤ ਅਤੇ ਖਪਤਕਾਰਾਂ ਦੇ ਹਿੱਤਾਂ ਲਈ ਇੱਕੋ ਵਾਰ ਪੂਰੇ ਪੰਜਾਬ ਵਿੱਚ ਮੀਟਰ ਲਗਾਉਣ ਲਈ ਬਣੀ ਇਸ ਯੋਜਨਾ ਉੱਤੇ ਮੁੜ ਜ਼ੋਰ ਦਿੱਤਾ ਜਾਣਾ ਚਾਹੀਦਾ ਹੈ ਡੰਡੀ।
ਹੁਣ ਤੱਕ ਲਗਭਗ ਤੇਰਾਂ ਲੱਖ ਚੁਹੱਤਰ ਹਜ਼ਾਰ ਸਮਾਰਟ ਮੀਟਰ ਲਗਾਏ ਜਾ ਚੁੱਕੇ ਹਨ, ਜਿਨ੍ਹਾਂ ਵਿੱਚ ਗਿਆਰਾਂ ਲੱਖ ਪਚਵੰਜਾ ਹਜ਼ਾਰ ਸਿੰਗਲ ਫੇਸ ਅਤੇ ਦੋ ਲੱਖ ਚੌਦਾਂ ਹਜ਼ਾਰ ਥਰੀ ਫੇਸ ਮੀਟਰ ਸ਼ਾਮਲ ਹਨ। ਡੰਡੀ। ਤਿੰਨ ਕੁ ਸਾਲ ਪਹਿਲਾਂ ਜਦੋਂ ਸਮਾਰਟ ਮੀਟਰ ਲਗਾਉਣ ਦੀ ਪ੍ਰਕਿਰਿਆ ਜ਼ਮੀਨੀ ਪੱਧਰ ਉੱਤੇ ਉਤਾਰੀ ਗਈ ਸੀ ਤਾਂ ਲੋਕਾਂ ਨੂੰ ਕੈਂਪ ਲਾ ਕੇ ਇਸ ਦੇ ਨਫੇ ਨੁਕਸਾਨ ਦੱਸੇ ਗਏ ਸਨ, ਪਰ ਹਾਲੇ ਵੀ ਇਹ ਭਰਮ ਬਰਕਰਾਰ ਹਨ। ਡੰਡੀ। ਜਦੋਂ।